ਨਹੀਂ ਨਹੀਂ ਭਾਜੀ, ਅਸੀਂ ਕੀ ਮਿਲਣਾ ਉਹਨਾਂ ਨੂੰ? ਤੁਹਾਡੇ ਤੇ ਬੇਯਕੀਨੀ ਥੋੜੀ ਆ। ਨਾਲੇ ਤੁਸੀਂ ਇੰਨਾ ਸੋਚਣ ਡੇ ਜੋਤ ਦਾ, ਕਿਸੇ ਕੰਮ ਕਰਕੇ ਸੋਚਣ ਡੇ ਹੋਣਗੇ।
ਦਲਜੀਤ ਪੁੱਤ, ਤੂੰ ਫਿਕਰ ਨਾ ਕਰ, ਇੱਕ ਵਾਰ ਨਾ ਪੈਲੀ ਹੱਥ ਵਿੱਚ ਆ ਲੈਣ ਦੇ, ਵੇਖੀਂ ਇਹਨੂੰ ਮੈਂ ਘਰੋਂ ਕਿੱਦਾਂ ਕੱਢਦੀ ਆ।
ਮੰਮੀ ਜੀ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ ਤੁਸੀਂ?
ਕੀ ਕਿਹਾ ਮੈਂ? ਕੋਈ ਗੱਲ ਨਹੀਂ ਕੀਤੀ ਮੈਂ ਤੇ।
ਮੰਮੀ, ਤੁਸੀਂ ਇੱਧਰ?
ਆਹੋ ਪੁੱਤ, ਮੈਂ ਤਾਂ ਤੇਰੇ ਵੱਲ ਆਈ ਆ।
ਹਾਂਜੀ ਹਾਂਜੀ।
ਲਵਲੀ ਹੁਣੀ ਆਉਣ ਲੱਗੇ ਆ।
ਅੱਛਾ।
ਤੇ ਮੇਰੀ ਸੁਣ ਲਾ ਗੱਲ, ਹੁਣ ਬੜੀ ਵਿਉਂਤ ਨਾਲ ਮੈਂ ਉਹਨਾਂ ਨੂੰ ਸੱਦਿਆ ਈ ਓ।
ਅੱਛਾ।
ਤੇ ਸੋਮਵਾਰ ਦਾ ਪੱਕਾ ਕੰਮ ਕਰ ਲਓ।
ਠੀਕ ਆ।
ਠੀਕ ਵਾ ਨਾ?
ਹਾਂਜੀ ਹਾਂਜੀ।
ਵੀ ਅਸੀਂ ਸੋਮਵਾਰ ਦਾ ਕੰਮ ਰੱਖੀਏ ਤੇ ਤੁਸੀਂ ਆ ਜਿਓ।
ਮੈਂ ਉਹਨਾਂ ਨਾਲ ਗੱਲ ਕਿੱਦਾਂ ਕਰਨੀ ਆ? ਕਹਿਣਾ ਕੀ ਉਹਨਾਂ ਨੂੰ?
ਕਹਿਣਾ ਉਹਨਾਂ ਨੂੰ ਕੀ ਆ?
ਹਾਂਜੀ।
ਏਦਾਂ ਹੀ ਲਾਰੇ ਬੁੱਤੇ ਲਾਈ ਜਾਣੇ ਆ। ਸੋਮਵਾਰ ਕੰਮ ਕਿੰਨੇ ਕਰਨਾ ਵਾ? ਸ਼ਹਿਰ ਸੱਦ ਲਿਓ।
ਅੱਛਾ।
ਕਹਿ ਦਿਓ ਅੱਜ ਪਟਵਾਰੀ ਨਹੀਂ ਆਇਆ। ਅਗਲੇ ਫੇਰੇ ਸੱਦੋਗੇ ਕਿ ਉਹ ਤਹਿਸੀਲਦਾਰ ਨਹੀਂ ਆਇਆ। ਜਦੋਂ 10 ਕੁ ਫੇਰੇ ਉਹਨਾਂ ਦੇ ਵੱਜ ਗਏ ਨਾ, ਉਹਨਾਂ ਨੇ ਹਾਰ ਕੇ ਆਪੇ ਹੀ ਅੱਕ ਜਾਣਾ ਵਾ ਵੀ ਸਾਡਾ ਨਹੀਂ ਹੁਣ ਟਾਈਮ ਹੈਗਾ, ਘਰ ਦਾ ਵੀ ਸੌ ਕੰਮ ਹੁੰਦਾ ਵਾ ਸਾਨੂੰ।
ਮੰਮੀ, ਆਹ ਸਕੀਮ ਠੀਕ ਵਾ।
ਠੀਕ ਵਾ ਨਾ?
ਇਦਾਂ 10-15 ਫੇਰੇ ਵੱਜੇ ਨਾ, ਉਹਨਾਂ ਆਪ ਹੀ ਮੁੱਕਰ ਜਾਣਾ ਵਾ, ਆਪੇ ਕਰਾ ਲਓ ਕੰਮ ਆਪਣੇ।
ਰੋਜ਼-ਰੋਜ਼ ਸਿਆਲ 'ਚ ਘਰਾਂ ਤੋਂ ਨਿਕਲਿਆ ਜਾਂਦਾ ਵਾ? ਮਸਾਂ ਤੇ ਆਪਣੇ ਘਰਾਂ ਦੇ ਕੰਮ ਹੁੰਦੇ ਆ।
ਘਰ ਦੇ ਆਪਣੇ ਕੰਮ ਹੀ ਬੜੇ ਹੁੰਦੇ ਆ।
ਆਹੋ।
ਇਹਨੇ ਕਿੰਨੀ ਕੁ ਵਾਰੀ ਆਉਣਾ ਨਾਲੇ?
ਮੈਂ ਤੇ ਤਾਂ ਹੀ ਸੱਦਿਆ ਵਾ, ਅਸੀਂ ਸੱਚੇ ਹੋ ਜਾਵਾਂਗੇ। ਕੱਲ ਨੂੰ ਕਵੇ ਨਾ ਵੀ ਸਾਡੀ ਕਿਹੜੀ ਸਲਾਹ ਲਈ ਸੀ। ਹੁਣ ਉਹ ਗੱਲ ਈ ਓ, ਸੱਪ ਵੀ ਮਰ ਜੂ ਤੇ ਸੋਟਾ ਵੀ ਵੱਜ ਜੂ।
ਇਹ ਆ ਵੀ ਅੱਜ ਉਹਨਾਂ ਨੂੰ ਪੂਰੀਆਂ ਆਪਣੀਆਂ ਗੱਲਾਂ 'ਚ ਲੈ ਆਇਓ, ਹੁਣ ਤੁਸੀਂ ਗੱਲ ਕਰਨੀ ਆ।
ਲੈ ਦੱਸ, ਮੈਂ ਤਾਂ ਉਹਨਾਂ ਨੂੰ ਐਂ ਕਰ ਲੈਣਾ ਵਾ, ਮੋਮ ਵੇਖ ਲਈਂ।
ਡੈਡੀ ਨਾਲ ਮੈਂ ਸਾਰੀ ਗੱਲ ਕਰ ਲਈ ਸੀ।
ਅੱਛਾ।
ਵੀ ਜਿਹੜੀ ਲਾਗੇ ਪੈਲੀ ਮਿਲਣੀ ਆ ਜੀਤੇ ਹੋਣਾਂ ਦੀ, ਉਹ ਪੈਲੀ ਲੈਣੀ ਆ ਆਪਾਂ। ਡੈਡੀ ਮੰਨ ਗਏ ਆ।
ਚੱਲ ਕੋਈ ਗੱਲ ਨਹੀਂ, ਡੈਡੀ ਦੇ ਮੰਨਣ ਦੀ ਗੱਲ ਸੀਗੀ, ਵਿੱਚ ਉਹਨਾਂ ਨੇ ਕਰਨੀ ਹੂਰੀ ਪੂਰੀ ਵੀ ਨਹੀਂ ਕੁੜੀ ਦੇ ਨਾਂ ਪੈਸੇ ਰਹਿਣ ਦਈਏ। ਦਲਜੀਤ, ਜੇ ਤੇਰੇ ਡੈਡੀ ਮੰਨ ਗਏ ਨਾ, ਫੇਰ ਇਹ ਕੰਮ ਹੋਇਆ ਹੀ ਖੜਾ।
ਅੱਛਾ, ਤੇ ਮੰਮੀ, ਜਿੱਦਣ ਨਾਂ ਕਰਾਉਣੀ ਆ ਆਪਣੇ, ਉਦੋਂ ਡੈਡੀ ਨੂੰ ਕੀ ਕਵਾਂਗੇ ਆਪਾਂ?
ਉਹ ਕੋਈ ਗੱਲ ਨਹੀਂ, ਉਦੋਂ ਦੀ ਉਦੋਂ ਵੇਖਾਂਗੇ। ਜਿਹੜਾ ਹੁਣ ਕੰਮ ਛੇੜਿਆ ਵਾ ਨਾ, ਇਹ ਤਾਂ ਸਿਰੇ ਲਾਈਏ।
ਉਹ ਜਾਂ ਤੁਹਾਡੇ ਨਾਂ ਕਰਾ ਦਾਂਗੇ ਤੇ ਜਾਂ ਮੇਰੇ ਨਾਂ ਕਰਾ ਦਿਓ।
ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਭਾਵੇਂ ਡੈਡੀ ਦੇ ਨਾਂ ਹੀ ਹੋ ਜੇ, ਇੱਕ ਵਾਰ ਲਈਏ ਤਾਂ ਸਹੀ, ਆ ਕੰਮ ਤੇ ਮੁਕਾਈਏ।
ਡੈਡੀ ਨੇ ਨਹੀਂ ਮੰਨਣਾ ਮੰਮੀ, ਵੀ ਜੋਤ ਦੇ ਨਾਂ ਹੀ ਕਰਾਉਣੀ ਆ।
ਕਿਉਂ ਜੋਤ ਦੇ ਨਾਂ ਕਰਾਉਣੀ ਆ? ਡੈਡੀ ਕਿੱਦਾਂ ਨਾ ਮੰਨਣਗੇ? ਜੋਤ ਦੇ ਨਾਂ ਕਰਾਤੀ, ਉਹ ਤੇ ਉਹਦੀ ਜਾਇਦਾਦ ਬਣ ਗਈ। ਨਾ ਵਿੱਚੋਂ ਤੈਨੂੰ ਕੁਛ ਮਿਲਿਆ ਤੇ ਨਾ ਸਾਨੂੰ ਕੁਛ ਮਿਲਿਆ। ਇੱਕ ਪੈਲੀ ਜਿਹੜੀ ਤੇਰੇ ਡੈਡੀ ਦੇ ਨਾਂ ਹੀ ਕਰਾਵਾਂਗੇ ਪੁੱਤ।
ਪਰ ਡੈਡੀ ਨੂੰ ਇਹ ਗੱਲ ਦਾ ਨਹੀਂ ਨਾ ਪਤਾ ਕਿ ਅਸੀਂ ਸਕੀਮਾਂ ਘੜਨ ਡੇ ਆ।
ਕੋਈ ਗੱਲ ਨਹੀਂ, ਡੈਡੀ ਨੂੰ ਅਸੀਂ ਸਮਝਾ ਲੈਣਾ ਵਾ।
ਇਹ ਤੁਸੀਂ ਸਮਝਾਉਣਾ ਫਿਰ।
ਕੋਈ ਗੱਲ ਨਹੀਂ, ਮਨਾ ਲਾਂਗੇ ਡੈਡੀ ਤੇਰੇ ਤੂੰ ਕਿਸੇ ਗੱਲ ਦਾ ਫਿਕਰ ਨਾ ਕਰ।
ਤੁਹਾਡੇ ਤੇ ਉਹ ਸਾਰੀ ਗੱਲ।
ਆ ਪੈਲੀ ਲੈਣ ਵਾਸਤੇ ਮੈਂ ਮਨਾ ਹੀ ਲਿਆ, ਨਹੀਂ ਸੀ ਮੰਨਦੇ ਪਹਿਲਾਂ, ਹੌਲੀ ਹੌਲੀ ਮੈਂ ਮਨਾ ਲਿਆ ਵੀ ਕੋਈ ਗੱਲ ਨਹੀਂ, ਆਪਣੀ ਚੀਜ਼ ਬਣ ਜੂਗੀ।
ਇਹ ਤੇ ਗੱਲ ਹੈਗੀ ਮੰਮੀ, ਜਦੋਂ ਲਵਲੀ ਹੁਣੀ ਆਉਣਗੇ ਨਾ, ਇਹ ਗੱਲ ਕਹਿ ਦਿਓ, ਜਿਹੜੇ ਪੈਸੇ ਹੁੰਦੇ ਆ ਨਾ, ਉਹ ਖਰਚੇ ਜਾਂਦੇ ਆ, ਜਿਹੜੀ ਪੈਲੀ ਲਈ ਜਾਣੀ ਆ ਨਾ, ਉਹ ਚੀਜ਼ ਬਣ ਜਾਣੀ ਆ।
ਮੈਂ ਤੇ ਉਹਨਾਂ ਨੂੰ ਇਹੋ ਹੀ ਸਮਝਾਉਣਾ ਵਾ।
ਹਾਂਜੀ।
ਵੀ ਪੁੱਤ, ਇਹਨਾਂ ਦੀ ਜਾਇਦਾਦ ਬਣ ਜੂਗੀ, 2 ਕਿੱਲੇ ਵੀ ਇਹਦੇ ਲਏ ਗਏ ਤੇ ਕਿੰਨੇ ਦੇ ਆ?
ਆਹ ਤੇ ਉਹਨੂੰ ਥੋੜੀ ਮਿਲਣੇ ਆ, ਮਿਲਣੇ ਤੇ ਮੈਨੂੰ ਹੀ ਆ।
ਹੁਣ ਵੇਖੋ ਕੱਲਾ ਆਉਂਦਾ ਵਾ ਕਿ ਨਾਲ ਕਿਸੇ ਨੂੰ ਲੈ ਕੇ ਆਉਂਦਾ। ਮੈਂ ਤਾਂ ਕੱਲੇ ਨੂੰ ਹੀ ਕਿਹਾ ਸੀ ਵੀ ਆਣ ਕੇ ਤੇ ਗੱਲ ਸੁਣ ਜਾ।
ਵੇਖੋ ਹੁਣ ਕਿਹਨੂੰ ਨਾਲ, ਰੁਪਿੰਦਰ ਆ ਜੂਗੀ ਜਾਂ ਹੋਰ ਕਿਹਨੇ ਆਉਣਾ?
ਪਤਾ ਨਹੀਂ, ਵੇਖੋ ਹੁਣ ਲਿਆਉਂਦਾ ਰੁਪਿੰਦਰ ਨੂੰ, ਕੱਲਾ ਆਉਂਦਾ ਵਾ ਕਿ ਨਾਲ ਕਿਸੇ ਨੂੰ ਲੈ ਕੇ ਆਉਂਦਾ। ਚੱਲ ਕੋਈ ਨਹੀਂ, ਜਿੱਦਾਂ ਵੀ ਹੋਊ ਨਾ, ਜਿਹੜੀ ਗੱਲ ਤੈਨੂੰ ਮੈਂ ਕਹੀ ਆ ਨਾ, ਉਹ ਗੱਲ ਤੇ ਹੁਣ ਪੱਕਾ ਰਵੀਂ।
ਨਹੀਂ ਨਹੀਂ ਮੰਮੀ, ਮੈਂ ਤੇ ਪੱਕਾ ਵਾਂ, ਮੁੰਡੇ ਨਾਲ ਮੈਂ ਗੱਲ ਕੀਤੀ ਹੈ ਪੱਕੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਠੀਕ ਠਾਕ ਵਧੀਆ, ਆਪਣੀ ਸੁਣਾਓ ਤੁਸੀਂ?
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ।
ਹੋਰ ਪੁੱਤ ਹਰਪਿੰਦਰ ਠੀਕ ਠਾਕ ਆ?
ਹਾਂਜੀ, ਠੀਕ ਠਾਕ ਵਧੀਆ, ਆਪਣੀ ਸੁਣਾਓ ਤੁਸੀਂ?
ਆਪ ਵੀ ਠੀਕ ਠਾਕ। ਤੇ ਨਾਲ ਲੈ ਆਉਂਦਾ ਤੂੰ।
ਉਹ ਇਦਾਂ ਹੀ ਫਿਰ ਕੰਮ ਧੰਦਾ ਤੁਹਾਨੂੰ ਪਤਾ ਘਰ ਦਾ ਕਰਨਾ ਸੀ।
ਆਹ ਇਹ ਤੇ ਹੈ ਹੀ ਆ।
ਤੇ ਮੈਂ ਚੱਲ ਭਾਜੀ ਨੂੰ ਲੈ ਜਾਂਦਾ ਨਾਲ।
ਚਲੋ ਚੰਗਾ ਕੀਤਾ, ਦੋਵੇਂ ਜਾਣੇ ਆ ਗਏ ਇਕੱਠੇ।
ਹਾਂਜੀ। ਬਾਕੀ ਠੀਕ ਠਾਕ ਸਾਰੇ?
ਹਾਂ ਠੀਕ ਠਾਕ ਵਧੀਆ ਪੁੱਤ।
ਅੱਛਾ ਅੱਛਾ।
ਤੇ ਮੈਂ ਤਾਂ ਕੀਤਾ ਫੋਨ, ਮੈਂ ਕਿਹਾ ਚੱਲ ਕੋਈ ਨੀ ਲਵਲੀ ਨੂੰ ਕਰਦੀ ਆ ਵੀ ਆ ਜਾ।
ਹਾਂਜੀ। ਉਹ ਆਹੋ ਮੈਂ ਕੀਤੀ ਸੀ ਇਹਨਾਂ ਨਾਲ ਸਲਾਹ, ਤੇ ਮੈਂ ਕਿਹਾ ਵੀ ਮਾਸੀ ਨੇ ਦੱਸਿਆ ਤੇ ਹੈ ਨਹੀਂ ਕੁਛ ਵੀ, ਤੇ ਕਹਿੰਦੇ ਸੀ ਸਲਾਹ ਕਰਨੀ ਹੈ ਕੋਈ, ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਉੱਥੇ ਚੱਲ ਕੇ ਪੁੱਛ ਲੈਂਦੇ ਆ ਫਿਰ।
ਅੱਛਾ। ਆਹੋ ਸਲਾਹ ਤੇ ਪੁੱਤ ਏਦਾਂ ਹੀ ਆ, ਫਿਰ ਰਲ ਮਿਲ ਕੇ ਹੀ ਆ ਸਾਰਿਆਂ ਜਾਣਿਆਂ ਦੀ।
ਹਾਂਜੀ।
ਹੁਣ ਅਸੀਂ ਵੀ ਕੋਈ ਫੈਸਲਾ ਇਕੱਲੇ ਨਹੀਂ ਲੈ ਸਕਦੇ ਤੁਹਾਡੇ ਤੋਂ ਬਿਨਾਂ।
ਹਾਂਜੀ ਹਾਂਜੀ। ਮਾਸੜ ਜੀ ਗਏ ਕਿਤੇ?
ਇੱਥੇ ਹੀ ਆ, ਬੰਬੀ ਵੱਲ ਨੂੰ ਗਏ ਸੀ, ਜਰੀ ਘਾ ਜਾਂਦੇ ਹੁਣੇ ਹੀ।
ਠੀਕ ਆ।
ਆਂਦੇ ਵੇਖ ਕੇ ਆਵਾਂ, ਉਹ ਸਰੋਂ ਬੀਜੀ ਸੀ ਤੇ ਘੱਟ ਨਿਕਲੀ ਸੀ। ਆਂਦੇ ਵੇਖਣਾ ਜੇ ਥੋੜਾ ਬਹੁਤਾ ਗਿੱਲ ਹੋਊਗੀ ਤੇ ਫਿਰ ਛੱਟਾ ਦੇ ਦਿੰਦੇ ਹੋਰ।
ਅੱਛਾ ਅੱਛਾ। ਠੀਕ ਆ ਠੀਕ ਆ।
ਹਾਂ ਸੰਦੀਪ ਲਿਆ ਪੁੱਤ ਚਾਹ ਪਾਣੀ।
ਤੇ ਦਲਜੀਤ ਹੁਣੀ ਗਏ ਕਿਤੇ?
ਨਹੀਂ ਦਲਜੀਤ ਵੀ ਨਾਲ ਹੀ ਗਿਆ ਵਾ, ਦੋਵੇਂ ਜਾਣੇ ਗਏ ਬੰਬੀ ਤੇ, ਆਉਣ ਹੀ ਵਾਲੇ ਹੁਣੇ ਆ, ਆ ਜਾਣਾ ਉਹਨਾਂ ਨੇ ਹੁਣੇ।
ਅੱਛਾ ਜੀ।
ਲੈ ਪੁੱਤ ਆ ਹੀ ਗਏ ਆ ਵੀ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਲਵਲੀ ਸੁਣਾਓ, ਪਿੰਡ ਦਾ ਕੀ ਹਾਲ ਚਾਲ ਜੀ?
ਹਾਂਜੀ, ਠੀਕ ਠਾਕ ਜੀ, ਵਧੀਆ, ਆਪਣੀ ਸੁਣਾਓ ਤੁਸੀਂ?
ਆ ਜਾ ਪੁੱਤ।
ਬਸ ਵਧੀਆ।
ਮਾਰਾ ਹੀ ਫੇਰਾ ਬੰਬੀ ਤੋਂ।
ਓਏ ਆਹੋ, ਸਰੋਂ ਬੀਜੀ ਸੀ ਤੇ ਘੱਟ ਨਿਕਲੀ ਸੀ। ਤੇ ਮੈਂ ਚੱਲਿਆ ਸੀ ਸ਼ਹਿਰ ਨੂੰ, ਮੈਂ ਕਿਹਾ ਵੇਖਣਾ, ਨਹੀਂ ਤੇ ਫਿਰ ਬੀਜ ਹੋਰ ਲਿਆ ਕੇ ਪਾ ਲੈਂਦੇ ਆ।
ਅੱਛਾ ਅੱਛਾ। ਠੀਕ ਹੈ ਠੀਕ ਹੈ।
ਕਣਕਾਂ ਕੁਣਕਾਂ ਠੀਕ ਆ?
ਹਾਂਜੀ, ਠੀਕ ਠਾਕ ਵਧੀਆ।
ਦੀਪ ਪੁੱਤ, ਜੋਤ ਨੂੰ ਆਵਾਜ਼ ਮਾਰਨੀ ਸੀ।
ਕਿਹਾ ਮੰਮੀ ਆਉਣ ਲੱਗੇ।
ਅੱਛਾ।
ਸਤਿ ਸ਼੍ਰੀ ਅਕਾਲ ਜੋਤ, ਹੋਰ ਸੁਣਾ ਠੀਕ ਠਾਕ? ਵਧੀਆ ਵਧੀਆ।
ਲਵਲੀ।
ਹਾਂਜੀ।
ਪੁੱਤ ਤੁਹਾਨੂੰ ਮੈਂ ਤਾਂ ਸੱਦਿਆ ਵਾ, ਸਲਾਹ ਕਰਨੀ ਸੀ ਤੁਹਾਡੇ ਨਾਲ।
ਹਾਂਜੀ ਮਾਸੀ ਦੱਸੋ।
ਪੈਸੇ ਆਏ ਆ ਜੋਤ ਦੇ ਨਾਂ।
ਅੱਛਾ।
ਤੁਹਾਡੇ ਨਾਲ ਹੀ ਪੈਲੀ ਮਿਲਣ ਡਈ ਆ।
ਠੀਕ ਆ।
ਤੇ ਮੇਰਾ ਇਰਾਦਾ ਵਾ ਚੱਲ ਨਾ ਨਾਲ ਲੱਗਦੀ ਪੈਲੀ ਕਦੀ ਕਦੀ ਮਿਲਦੀ ਆ।
ਹਾਂਜੀ।
ਤੇ ਲੈ ਨਾ ਲਈਏ, 2 ਕਿੱਲੇ ਆ, ਜੇ ਪੈਸੇ ਥੋੜੇ ਬਹੁਤੇ ਘਟਣਗੇ ਤੇ ਕੋਈ ਨਹੀਂ ਘਰੋਂ ਪਾ ਲਾਂਗੇ। ਇਹ ਆ ਵੀ ਕੋਈ ਗੁਆਂਢ ਮਾੜਾ ਆ ਗਿਆ ਫੇਰ ਵੀ ਔਖਾ, ਪਾਣੀ ਤੋਂ ਵੱਟ ਤੋਂ ਲੜਾਈ ਹੁੰਦੀ ਰਹਿੰਦੀ ਆ।
ਹਾਂਜੀ ਹਾਂਜੀ। ਹਾਂ, ਇਹ ਤੇ ਹੈ ਹੀ ਆ।
ਤੇ ਨਾਲੇ ਇਹਨਾਂ ਦੀ ਚੀਜ਼ ਬਣ ਜੂਗੀ।
ਵੇਖ ਲਓ ਮਾਸੀ ਜੀ, ਜਿੱਦਾਂ ਤੁਹਾਨੂੰ ਵਾਰਾ ਖਾਂਦੀ ਆ।
ਨਹੀਂ ਪੁੱਤ, ਤੁਹਾਡੀ ਸਲਾਹ ਦੇ ਨਾਲ ਹੀ ਸਾਰੇ ਕੰਮ ਕਰਨੇ ਆ। ਅਸੀਂ ਇਕੱਲਿਆਂ ਨੇ ਤੇ ਤਾਂ ਕੋਈ ਗੱਲ ਨਹੀਂ ਕੀਤੀ। ਉਹ ਘੜੀ ਘੜੀ ਸਾਨੂੰ ਕਹਿਣ ਡਏ ਆ ਵੀ ਹੋਰ ਵੀ ਗਾਹਕ ਬੜੇ ਆਉਣ ਡਏ ਆ।
ਅੱਛਾ।
ਤੇ ਜੇ ਤੁਸੀਂ ਲੈਣੀ ਆ ਤੇ ਦੱਸੋ, ਨਹੀਂ ਤੇ ਅਸੀਂ ਹੋਰ ਕਿਤੇ ਦੇ ਦਈਏ। ਤੇ ਅਸੀਂ ਉਹਨਾਂ ਨੂੰ ਡੱਕਿਆ ਸੀ ਵੀ ਸਾਨੂੰ ਸਲਾਹ ਕਰ ਲੈਣ ਦਿਓ, ਫੇਰ ਤੁਹਾਨੂੰ ਦੱਸਾਂਗੇ। ਹੁਣ ਤੁਸੀਂ ਦੋਵੇਂ ਜਾਣੇ ਦੱਸ ਦਿਓ ਵੀ ਤੁਹਾਨੂੰ ਇਹ ਕੰਮ ਚੰਗਾ ਲੱਗਾ ਕਿ ਕਿੱਦਾਂ ਵਾ।
ਨਹੀਂ ਮਾਸੀ ਜੀ, ਵਧੀਆ ਵਾ। ਚਲੋ ਇਹ ਆ ਵੀ ਲਾਗੇ ਮਿਲਦੀ ਆ ਪੈਲੀ, ਨਾਲੇ ਜੋਤ ਦੇ ਨਾਂ ਹੋ ਜੂਗੀ, ਉਹ ਇਹਦੀ ਰਹਿਣੀ ਆ।
ਨਹੀਂ ਨਹੀਂ, ਇਹਦੇ ਨਾਲ ਹੀ ਕਰਵਾਵਾਂਗੇ।
ਹਾਂਜੀ।
ਪੁੱਤ ਜ਼ਮੀਨ ਤੇ ਮਿਲਦੀ ਨੀ ਗੀ।
ਹਾਂਜੀ ਹਾਂਜੀ।
ਇਹ ਤੇ ਰੱਬ ਵੱਲੋਂ ਹੀ ਨਾਲ ਲੱਗਦੀ ਆ।
ਚਲੋ ਕੋਈ ਗੱਲ ਨਹੀਂ, ਨਾਲੇ ਪੈਸੇ ਆਏ ਆ ਹੁਣ ਤੇ ਨਾਲੇ ਜ਼ਮੀਨ ਮਿਲਣ ਡਈ ਆ, ਨਾਲੇ ਜੋਤ ਦੇ ਨਾਂ ਹੋ ਜਾਊਗੀ ਤੇ ਨਾਲੇ ਇਹ ਆ ਵੀ ਰੱਬ ਕਿਤੇ ਸੁਣ ਲੂਗਾ ਗਾਂਹ ਤੇ ਚਲੋ ਵਧੀਆ ਹੋ ਜਾਊਗਾ।
ਚੱਲ ਪੁੱਤ, ਅਸੀਂ ਤੇ ਇਹੋ ਗੱਲ ਹੀ ਕਹਿੰਦੇ ਆ ਵੀ ਗਾੜੀ ਇਹਨੂੰ ਮਹਾਰਾਜ ਪੁੱਤ ਦੇ ਦੇ।
ਹਾਂਜੀ।
ਅੱਗਾ ਤੁਰਿਆ ਰਹੂਗਾ, ਸਾਨੂੰ ਵੀ ਇਹ ਹੋਊਗਾ ਵੀ ਸਾਡੇ ਪੁੱਤ ਦੀ ਨਿਸ਼ਾਨੀ ਆ।
ਉਹ ਮਾਸੀ ਜੀ, ਸਾਨੂੰ ਤਾਂ ਇੰਨੀ ਬੜੀ ਖੁਸ਼ੀ ਆ ਕਿ ਤੁਸੀਂ ਇਹਦੀ ਮਦਦ ਕਰਨ ਡੇ ਜੇ, ਨਹੀਂ ਤੇ ਅੱਜ ਕੱਲ੍ਹ ਬਾਅਦ ਚ ਕੌਣ ਪੁੱਛਦਾ ਵਾ।
ਨਹੀਂ ਨਹੀਂ ਪੁੱਤ, ਅਸੀਂ ਨਹੀਂ ਮਦਦ ਕਰਨੀ ਤੇ ਹੋਰ ਕਿੰਨੇ ਕਰਨੀ ਆ?
ਹਾਂਜੀ।
ਹੁਣ ਸਾਡੇ ਕੋਲ ਇਹੋ ਕੁਛ ਹੀ ਆ, ਇਹਦੇ ਵੱਲ ਹੀ ਵੇਖਣਾ ਅਸੀਂ ਵੀ।
ਹਾਂਜੀ ਹਾਂਜੀ, ਉਹ ਤਾਂ ਗੱਲ ਠੀਕ ਆ ਤੁਹਾਡੀ।
ਦਲਜੀਤ ਆਪਣੇ ਥਾਂ ਵਾ, ਇਹ ਆਪਣੇ ਥਾਂ ਵਾ।
ਮਾਸੀ ਜੀ, ਬਿਲਕੁਲ ਗੱਲ ਤੁਹਾਡੀ ਠੀਕ ਆ। ਇਹ ਆ ਵੀ ਕੁੜੀ ਦੀ ਜਾਇਦਾਦ ਬਣਨੀ ਆ ਤੇ ਬਾਕੀ ਭਾਜੀ ਤੁਸੀਂ ਦੱਸ ਦਿਓ।
ਨਹੀਂ ਨਹੀਂ, ਬਿਲਕੁਲ ਠੀਕ ਆ। ਕੱਲ੍ਹ ਨੂੰ ਚਲੋ ਜੀਅ ਆ ਜਾਏਗਾ ਅੱਗੇ ਤੇ ਸਾਂਭਣ ਵਾਲਾ ਹੋਏਗਾ।
ਹਾਂਜੀ।
ਤੇ ਬਹੁਤ ਵਧੀਆ, ਸਾਡਾ ਵੀ ਦਿਲ ਬੜਾ ਖੁਸ਼ ਹੋਇਆ ਕਿ ਮਾਸੀ ਹੋਣੀ ਵਧੀਆ ਸੋਚਣ ਡਿਆ ਜੋਤ ਬਾਰੇ।
ਹਾਂਜੀ। ਹਾਂਜੀ ਹਾਂਜੀ।
ਠੀਕ ਨਹੀਂ ਤੇ
ਨਾਲੇ ਮੁਖਤਾਰ ਸਿੰਘ ਜੀ, ਪੈਲੀ ਬਿਲਕੁਲ ਸਾਡੇ ਨਾਲ ਲੱਗਦੀ ਆ।
ਠੀਕ ਆ।
ਸਾਡੀ ਮੋਟਰ ਦਾ ਪਾਣੀ ਜਾਂਦਾ ਉੱਥੇ।
ਠੀਕ ਆ।
ਤੇ ਨਾਲੇ ਨਹਿਰ ਦਾ ਪਾਣੀ ਪੂਣੀ ਬਥੇਰਾ ਲੱਗਦਾ ਵਾ, ਤੇ ਅਸੀਂ ਸੋਚਣ ਡਏ ਆ ਵੀ ਇੱਦਾਂ ਦੀ ਪੈਲੀ ਮੁੜ ਕੇ ਮਿਲਦੀ ਨਹੀਂ ਹੁੰਦੀ।
ਨਹੀਂ, ਬਿਲਕੁਲ ਠੀਕ ਆ ਮਾਸੜ ਜੀ, ਤੁਸੀਂ ਕੋਈ ਮਾੜਾ ਥੋੜ੍ਹਾ ਸੋਚਣਾ ਉਹਦੇ ਬਾਰੇ।
ਤੇ ਅਸੀਂ ਤਾਂ ਹੀ ਤੁਹਾਨੂੰ ਸੱਦਿਆ ਸੀ ਵੀ ਤੁਸੀਂ ਦੱਸੋ ਆਪਣਾ ਵਿਚਾਰ ਵੀ ਕੀ ਹੋਣਾ ਚਾਹੀਦਾ।
ਹਾਂ। ਨਹੀਂ ਨਹੀਂ, ਬਿਲਕੁਲ ਠੀਕ ਆ।
ਨਹੀਂ ਮਾਸੜ ਜੀ, ਜਿੱਦਾਂ ਤੁਹਾਡੀ ਸਲਾਹ ਵਾ ਨਾ, ਉਦਾਂ ਤੁਸੀਂ ਕਰ ਲਓ।
ਭਾਜੀ, ਫਿਰ ਆਪਾਂ ਉਹਨਾਂ ਨਾਲ ਸੌਦੇ ਦੀ ਗੱਲ ਕਰ ਲਈਏ ਜੇ ਤੁਸੀਂ ਕਹਿੰਦੇ ਹੋ ਤੇ।
ਹਾਂ ਹਾਂ, ਨਹੀਂ ਕਰੋ, ਕੋਈ ਗੱਲ ਹੀ ਨਹੀਂ।
ਮੈਂ ਆਪਾਂ ਤੁਹਾਨੂੰ ਤਾਂ ਹੀ ਗੱਲ ਕੀਤੀ ਨਾ ਤੁਹਾਡੇ ਨਾਲ ਵੀ ਇਹ
ਨਹੀਂ, ਸਾਡਾ ਤਾਂ ਬੜਾ ਦਿਲ ਖੁਸ਼ ਹੋਇਆ ਕਿ ਚਲੋ ਤੁਸੀਂ ਇੰਨਾ ਸੋਚਣ ਡੇ ਹੋ ਜੋਤ ਬਾਰੇ।
ਵੀ ਆਪਾਂ ਤਾਂ ਹੀ ਤੁਹਾਡੇ ਨਾਲ ਗੱਲ ਕੀਤੀ ਸੀ, ਸਭ ਕੁਝ ਤੁਹਾਡੇ ਕੋਲ ਪੁੱਛ ਕੇ ਕਰੀਏ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਕਰੋ ਕੰਮ।
ਤਾਂ ਹੀ ਤੁਹਾਨੂੰ ਆਪਾਂ ਬੁਲਾ ਲਿਆ ਵਾ। ਤੇ ਬਾਕੀ ਭਾਈ ਤੁਸੀਂ ਦੱਸ ਦਿਓ, ਉਹ ਬੰਦੇ ਨੂੰ ਬੁਲਾ ਲਈਏ ਆਪਾਂ ਅੱਜ ਇੱਥੇ?
ਨਹੀਂ ਨਹੀਂ ਭਾਜੀ, ਅਸੀਂ ਕੀ ਮਿਲਣਾ ਉਹਨਾਂ ਨੂੰ, ਤੁਹਾਡੇ ਤੇ ਬੇਯਕੀਨੀ ਥੋੜੀ ਆ। ਨਾਲੇ ਤੁਸੀਂ ਇੰਨਾ ਸੋਚਣ ਡੇ ਜੋਤ ਦਾ, ਕਿਸੇ ਕੰਮ ਕਰਕੇ ਸੋਚਣ ਡੇ ਹੋਣਗੇ।
ਨਹੀਂ ਪੁੱਤ, ਅਸੀਂ ਤਾਂ ਤਾਂ ਤੁਹਾਨੂੰ ਸੱਦਿਆ, ਤੁਸੀਂ ਮਨ ਵਿੱਚ ਇਹ ਗੱਲ ਨਾ ਸੋਚੋ ਵੀ ਇਕੱਲੇ ਹੀ ਸਾਰੇ ਕੰਮ ਕਰੀ ਜਾਣ ਡੇ ਆ। ਹੁਣ ਵੀ ਨਾ ਤੁਸੀਂ ਜਾ ਕੇ ਨਾ ਉਹਨਾਂ ਨਾਲ ਗੱਲਬਾਤ ਕਰ ਆਓ, ਫੇਰ ਵੀ ਇਹਨਾਂ ਦੋਵਾਂ ਜਣਿਆਂ ਨੇ ਗੱਲ ਕੀਤੀ ਹੋਰ ਹੁੰਦੀ ਆ। ਤੁਸੀਂ ਵੀ ਦੋਵੇਂ ਜਣੇ ਨਾਲ ਚੱਲ ਜਾਓ, ਨਾਲੇ ਤੁਹਾਨੂੰ ਯਕੀਨ ਹੋ ਜਾਊਗਾ ਪੁੱਤ।
ਉਹ ਨਹੀਂ ਨਹੀਂ ਮਾਸੀ ਜੀ, ਇਦਾਂ ਬੁਰਾ ਲੱਗਦਾ ਵਾ ਬੰਦਾ, ਉਹਨਾਂ ਕਹਿਣਾ ਰਿਸ਼ਤੇਦਾਰ ਨਾਲ ਹੀ ਸੱਦੇ ਇਹਨਾਂ ਨੇ।
ਲੈ ਦੱਸ, ਬੁਰੇ ਲੱਗਣ ਵਾਲੀ ਕਿਹੜੀ ਗੱਲ ਵਾ?
ਨਹੀਂ ਨਹੀਂ, ਜੋ ਤੁਸੀਂ ਕਰ ਦੋਗੇ ਨਾ ਸਭ ਵਧੀਆ ਹੀ ਕਰੋਗੇ। ਜਦੋਂ ਤੁਸੀਂ ਸਾਡੀ ਸਲਾਹ ਹੀ ਲੈ ਲਈ, ਇਹ ਤੋਂ ਵੱਡੀ ਗੱਲ ਕਿਹੜੀ ਆ ਹੋਰ।
ਚਲੋ ਠੀਕ ਆ, ਜਿੱਦਾਂ ਫਿਰ ਤੁਸੀਂ ਕਹਿੰਦੇ ਜੇ ਉਦਾਂ ਹੀ ਕਰ ਲੈਂਦੇ ਆ।
ਹਾਂਜੀ।
ਤੇ ਦਲਜੀਤ, ਪੱਕੀ ਗੱਲ ਕਰ ਲੋ, ਡੈਡੀ ਆਪਣੇ ਨੂੰ ਨਾਲ ਲੈ ਜਾ।
ਗੱਲ ਆ ਲਵਲੀ ਇੱਦਾਂ।
ਹਾਂਜੀ।
ਅਸੀਂ ਫਿਰ ਉਹਨਾਂ ਨਾਲ ਬਿਆਨਾ ਕਰ ਲੈਂਦੇ ਆ।
ਹਾਂਜੀ।
ਤੇ ਅੱਜ ਤਾਂ ਹੈਗਾ ਸ਼ਨੀਵਾਰ ਤੇ ਕੱਲ੍ਹ ਨੂੰ ਐਤਵਾਰ ਆ, ਛੁੱਟੀ ਆ, ਤੇ ਸੋਮਵਾਰ ਫਿਰ ਉਹਨਾਂ ਨਾਲ ਲਿਖਤ ਪੜ੍ਹ ਕਰ ਲਈਏ।
ਹਾਂਜੀ। ਹਾਂਜੀ ਹਾਂਜੀ। ਕੋਈ ਗੱਲ ਨਹੀਂ ਮਾਸੜ ਜੀ, ਕਰ ਲਓ ਤੁਸੀਂ।
ਓਏ ਆਹੋ, ਪਹਿਲਾਂ ਬਿਆਨਾ ਕੀਤਾ ਹੋਊਗਾ, ਫਿਰ ਅਸੀਂ ਟਾਈਮ ਪਾ ਕੇ ਤੇ ਰਜਿਸਟਰੀ ਕਰਾ ਲਾਂਗੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਜਿੱਦਾਂ ਤੁਹਾਨੂੰ ਰੋਖ ਆਉਂਦਾ ਨਾ ਉਦਾਂ ਹੀ ਕਰ ਲਓ।
ਅਸੀਂ ਨਾ ਤੁਹਾਡੀ ਸਲਾਹ ਨਾਲ ਚੱਲਣਾ ਲਵਲੀ।
ਹਾਂਜੀ।
ਤੇ ਫਿਰ ਅਸੀਂ ਇੱਦਾਂ ਕਰਦੇ ਹਾਂ ਵੀ ਸੋਮਵਾਰ ਦਾ ਰੱਖ ਲੈਂਦੇ ਇਹਨਾਂ ਨਾਲ ਪ੍ਰੋਗਰਾਮ।
ਕੋਈ ਗੱਲ ਨਹੀਂ, ਉਦੋਂ ਦਾ ਰੱਖ ਲਓ।
ਠੀਕ ਹੈ ਨਾ? ਤੇ ਤੁਸੀਂ ਫਿਰ ਉੱਥੇ ਆ ਜਾਇਓ ਸ਼ਹਿਰ ਹੀ।
ਹਾਂਜੀ। ਕੋਈ ਗੱਲ ਨਹੀਂ, ਤੁਸੀਂ ਫੋਨ ਕਰ ਦਿਓ ਤੇ ਅਸੀਂ ਆ ਜਾਂਗੇ।
ਚਲੋ ਠੀਕ ਹੈ, ਅਸੀਂ ਫੋਨ ਕਰ ਦਾਂਗੇ ਫਿਰ ਤੁਹਾਨੂੰ ਤੇ ਤੁਸੀਂ ਆ ਜਾਇਓ ਫਿਰ।
ਹਾਂਜੀ, ਕੋਈ ਗੱਲ ਨਹੀਂ।
ਹੈਂ।
ਤੇ ਜੋਤ, ਤੂੰ ਦੱਸ ਦੇ, ਤੈਨੂੰ ਠੀਕ ਹੈ ਨਾ ਇਹ ਫੈਸਲਾ?
ਹਾਂਜੀ ਵੀਰ ਜੀ, ਠੀਕ।
ਵੇਖ ਲਓ ਫਿਰ ਮਾਸੀ ਜੀ, ਹੁਣ ਸਾਰਿਆਂ ਦੀ ਸਹਿਮਤੀ ਆ ਤੇ ਜਿੱਦਾਂ ਹੁਣ ਰੋਖ ਆਉਂਦਾ ਫਿਰ ਪੈਲੀ ਦਾ ਹੀ ਕਰ ਲੈਂਦੇ ਆ।
ਚਲੋ ਕੋਈ ਗੱਲ ਨਹੀਂ ਪੁੱਤ, ਏਦਾਂ ਹੀ ਕਰ ਲੈਂਦੇ ਆ।
ਹਾਂਜੀ। ਕੋਈ ਗੱਲ ਨਹੀਂ ਮਾਸੜ ਜੀ, ਸੋਮਵਾਰ ਦਾ ਰੱਖ ਲਓ ਤੁਸੀਂ।
ਚਲੋ ਕੋਈ ਨਹੀਂ, ਅਸੀਂ ਕਰ ਲੈਂਦੇ ਉਹਨਾਂ ਨਾਲ ਗੱਲ ਕਰਕੇ ਤੇ ਫਿਰ ਅਸੀਂ ਤੁਹਾਨੂੰ ਫੋਨ ਕਰ ਦਾਂਗੇ, ਤੁਸੀਂ ਆ ਜਾਇਓ ਫਿਰ।
ਕੋਈ ਗੱਲ ਨਹੀਂ, ਅਸੀਂ ਆ ਜਾਂਗੇ, ਨਾਲ ਮੈਂ ਭਾਜੀ ਨੂੰ ਲੈ ਆਉਂਗਾ ਨਾ।
ਆਹ ਲੈ ਆਇਓ ਭਾਜੀ ਉਹਨਾਂ ਨੂੰ ਲੈ ਆਇਓ।
ਆ ਜਾਓ।
ਇੱਥੇ ਬਹਿ ਜਾਂਦੇ ਭਾਜੀ, ਬਾਹਰ ਹੀ।
ਬਾਹਰ ਹੀ ਬਹਿਣਾ?
ਆ ਇੱਥੇ ਬਹਿ ਜਾਂਦੇ।
ਪਰਮੀਤ, ਪਰਮੀਤ, ਆਇਓ।
ਉਹ ਚੱਲ ਇਹ ਆ ਭਾਜੀ, ਵਧੀਆ ਹੋ ਗਿਆ ਵਾ।
ਬਹੁਤ ਵਧੀਆ, ਬਹੁਤ ਵਧੀਆ।
ਇਹ ਆ ਵੀ ਸਲਾਹ ਵੀ ਉਹਨਾਂ ਚੰਗੀ ਦਿੱਤੀ ਆ।
ਹਾਂ।
ਵੀ 2 ਕਿੱਲੇ ਹੁਣ ਇਹਦੇ ਨਾਂ ਹੀ ਲੱਗਣੇ ਆ।
ਬਿਲਕੁਲ, ਬਿਲਕੁਲ।
ਹਾਂਜੀ।
ਹੋ ਆਏ ਆ ਤੇ
ਅਸੀਂ ਡੇ ਸਲਾਹ ਕਰਨ ਸਾਡੇ ਨਾਲ। ਅੱਛਾ। ਉਹ ਕਹਿਣ ਡੇ ਵੀ ਪੈਲੀ ਮਿਲਣ ਡਈ ਆ 2 ਕਿੱਲੇ ਤੇ 40 ਕੁ ਲੱਖ ਰੁਪਈਆ ਆਇਆ ਜੋਤ ਦੇ ਖਾਤੇ 'ਚ। ਅੱਛਾ। ਨਾਲੇ ਕਹਿਣ ਡੇ ਵੀ ਉਦਾਂ ਵੀ ਖਾਤੇ 'ਚ ਪਏ ਰਹਿਣੇ ਆ ਤੇ ਚੱਲ ਇਹ ਆ ਵੀ ਪੈਲੀ ਲਾਗੇ ਮਿਲਣ ਡਈ ਆ, ਬੰਨੇ ਨਾਲ ਬੰਨਾ ਸਾਂਝਾ ਵਾ, ਵੀ ਵਿੱਚ ਲੱਗੀ ਆ। ਤੇ ਉਹ ਕਹਿਣ ਡੇ ਵੀ ਦੋਵੇਂ ਕਿੱਲੇ ਲੈ ਕੇ ਨਾ ਤੇ ਜੋਤ ਦੇ ਨਾਂ ਹੀ ਕਰਾ ਦਿੰਨੇ ਆ।
ਠੀਕ ਹੈ।
ਤੇ ਠੀਕ ਆ ਉਹਨਾਂ ਦੀ ਵੀ ਗੱਲ ਭਾਜੀ, ਇਹ ਆ ਵੀ ਪੈਸੇ ਸਾਂਭੇ ਰਹਿਣਗੇ।
ਉਹੀ ਮੈਂ ਵੀ ਸੋਚਣ ਡਿਆ ਕਿ ਬਹੁਤ ਵਧੀਆ ਸੋਚ ਆ ਉਹਨਾਂ ਦੀ, ਹੈ ਨਾ?
ਹਾਂਜੀ।
ਤੇ ਚਲੋ ਕੁੜੀ ਨੂੰ ਕੋਈ ਆਸਰਾ ਹੋ ਜਾਏਗਾ ਪੈਸੇ।
ਓਏ ਅਸੀਂ ਤੇ ਐਵੇਂ ਗਲਤ ਵਿਚਾਰ ਕਰਦੇ ਰਹੇ ਉਹਨਾਂ ਦੇ ਬਾਰੇ। ਇਹ ਆ ਵੀ ਉਹ ਤੇ ਚੰਗਾ ਸੋਚਣ ਡੇ ਆ।
ਬਹੁਤ ਵਧੀਆ, ਬਹੁਤ ਵਧੀਆ।
ਜੋਤ ਦੀ ਸਲਾਹ ਲੈ ਲੈਣੀ ਨਾ।
ਨਹੀਂ, ਜੋਤ ਨੂੰ ਪੁੱਛਿਆ ਸੀ, ਉਹ ਕਹਿਣ ਡਈ ਵੀ ਜਿੱਦਾਂ ਤੁਸੀਂ ਕਰਨਾ ਉਦਾਂ ਕਰ ਲਓ।
ਠੀਕ।
ਹਾਂਜੀ, ਸਾਰਿਆਂ ਦੀ ਸਹਿਮਤੀ ਨਾਲ ਹੀ ਹੋਣ ਡਿਆ ਵਾ ਇਹ।
ਚਲੋ ਠੀਕ ਆ।
ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਤਾ ਵਾ ਵੀ ਜਿਹਦੀ ਪੈਲੀ ਆ ਨਾ, ਤੁਹਾਨੂੰ ਉਹਨਾਂ ਨਾਲ ਮਿਲਾ ਦਿੰਨੇ ਆ, ਵੀ ਜੇ ਤੁਹਾਨੂੰ ਸਾਡੇ ਤੇ ਯਕੀਨ ਹੈ ਨਹੀਂ ਆ।
ਉਹ ਅਸੀਂ ਕਿਹਾ ਵੀ ਨਹੀਂ, ਸਾਨੂੰ ਲੋੜ ਨਹੀਂ ਜਾਣ ਦੀ। ਲਵਲੀ ਨੇ ਕਹਿ ਤਾ ਸੀ, ਲਵਲੀ ਕਹਿੰਦਾ ਵੀ ਨਹੀਂ ਮਾਸੀ ਜੀ, ਸਾਨੂੰ ਨਹੀਂ ਲੋੜ, ਤੁਸੀਂ ਆਪ ਗਾਂਹ ਹੋ ਕੇ ਕਰਵਾਓ ਕੰਮ ਜਿੱਦਾਂ ਵੀ ਆ, ਸਾਨੂੰ ਤੁਹਾਡੇ ਤੇ ਯਕੀਨ ਆ, ਤੁਸੀਂ ਮਾੜਾ ਥੋੜਾ ਕਰਨਾ।
ਜੇ ਉਹ ਕਹਿਣ ਡੇ ਸੀ ਨਾ, ਹਾਂਜੀ, ਜਦੋਂ ਰਜਿਸਟਰੀ ਕਰਾਉਣਗੇ ਤੇ ਤੁਸੀਂ ਨਾਲ ਜ਼ਰੂਰ ਜਾਇਓ।
ਨਹੀਂ ਨਹੀਂ, ਉਹ ਤੇ ਮਾਸੜ ਨੇ ਕਹਿ ਤਾ ਸੀ, ਭਾਜੀ ਵੀ ਉੱਥੇ ਸੀ। ਉਹ ਕਹਿਣ ਡੇ ਵੀ ਸੋਮਵਾਰ ਦਾ ਟਾਈਮ ਲੈ ਲੈਂਦੇ ਉਹਨਾਂ ਕੋਲ।
ਹਾਂਜੀ।
ਤੇ ਜਦੋਂ ਉਹ ਕਰਾਵਾਂਗੇ ਰਜਿਸਟਰੀ ਤੇ ਤੁਸੀਂ ਉੱਥੇ ਆ ਜਿਓ। ਤੇ ਫਿਰ ਦੋਵੇਂ ਜਣੇ ਚੱਲ ਜਾਂਗੇ ਭਾਜੀ ਅਸੀਂ।
ਉਹ ਤੇ ਹੁਣ ਆਪ ਹੀ ਆਪਣੇ ਕਹਿਣ ਡੇ ਆ, ਪਰ ਸਾਨੂੰ ਥੋੜਾ ਸੋਚਣਾ ਚਾਹੀਦਾ ਨਾ ਕਿ ਉਹਨਾਂ ਦੀ ਘਰ ਦੀ ਗੱਲ ਆ, ਉਹ ਆਪੇ ਕਰ ਲੈਣਗੇ।
ਘਰ ਦੀ ਗੱਲ ਹੋਵੇ
ਉਹ ਚਲੋ ਭਾਜੀ, ਕੋਈ ਗੱਲ ਨਹੀਂ, ਜੇ ਉਹ ਕਹਿਣਗੇ ਤੇ ਫਿਰ ਚੱਲ ਜਾਂਗੇ।
ਚਲੋ ਕੋਈ ਗੱਲ ਨਹੀਂ।
ਨਾਲੇ ਸਾਨੂੰ ਪਤਾ ਹੋਊਗਾ
ਦੇ ਤਾ ਉਹਨਾਂ ਨੇ ਤੇ ਫਿਰ ਕਿੱਦਾਂ ਕਰਾਂਗੇ?
ਆਹੋ, ਇਹ ਤੇ ਹੈ ਹੀ ਆ।
ਕੋਈ ਯਕੀਨ ਥੋੜਾ ਹੈਗਾ ਉਹਨਾਂ ਦਾ।
ਨਾਂ ਹੋ ਜੂਗੀ ਨਾ ਜੋਤ ਦੇ ਪੈਲੀ, ਤੇ ਸਾਨੂੰ ਵੀ ਯਕੀਨ ਹੋਊਗਾ ਵੀ ਅਸੀਂ ਆਪਣੇ ਹੱਥੀਂ ਕਰਾਈ ਆ।
ਠੀਕ ਆ।
ਹਨਾ? ਤੇ ਕੋਈ ਗੱਲ ਨਹੀਂ, ਜੇ ਫੋਨ ਆਊਗਾ ਤੇ ਤੁਹਾਨੂੰ ਮੈਂ ਦੱਸ ਦੂੰਗਾ, ਫਿਰ ਚੱਲ ਜਾਂਗੇ ਅਸੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ।
ਕਰਦੀਂ ਫੋਨ ਤੇ ਚੱਲਾਂਗੇ ਦੋਵੇਂ।
ਹਾਂ, ਚਲੋ ਠੀਕ ਆ ਫਿਰ, ਮੈਂ ਨਾ ਹੁਣ ਜਾਨਾ ਵਾਂ।
ਹਾਂ, ਚਲੋ ਠੀਕ ਆ।
ਹਾਂਜੀ।
ਲੈ ਪਰਮੀਤ, ਇਹ ਤੇ ਬਹੁਤ ਵਧੀਆ ਕਰਨ ਡੇ ਆ ਜੋਤ ਵਾਸਤੇ। 2 ਕਿੱਲੇ ਜ਼ਮੀਨ ਪਹਿਲੇ ਹੈਗੀ ਸੀ।
ਹਾਂਜੀ।
ਤੇ ਜਿਹੜੇ ਪੈਸੇ ਆਏ ਆ ਨਾ ਜੋਬਨ ਦੇ, ਤੇ ਉਹਨਾਂ ਦੀ ਸਲਾਹ ਇਹੋ ਹੀ ਆ ਕਿ ਜ਼ਮੀਨ ਲੈ ਕੇ ਜੋਤ ਦੇ ਨਾਂ ਕਰਾ ਦਈਏ।
ਠੀਕ ਆ।
ਤੇ ਸਾਡੀ ਸਲਾਹ ਲੈਣ ਡੇ ਸੀ ਕਿ ਤੁਸੀਂ ਦੱਸੋ ਕੀ ਚਾਹੁੰਦੇ ਹੋ।
ਤੇ ਮੈਂ ਕਿਹਾ ਮਾਸੀ ਨੂੰ, ਮੈਂ ਕਿਹਾ ਮਾਸੀ ਜੀ, ਤੁਸੀਂ ਕੋਈ ਮਾੜਾ ਥੋੜ੍ਹਾ ਕਰਨਾ ਜੋਤ ਦਾ, ਤੇ ਸਾਡਾ ਤਾਂ ਦਿਲ ਖੁਸ਼ ਹੋਇਆ ਕਿ ਤੁਸੀਂ ਇੰਨਾ ਸੋਚਣ ਡੇ ਹੋ ਜੋਤ ਬਾਰੇ। ਚਲੋ ਕੱਲ੍ਹ ਨੂੰ ਕੋਈ ਜੀ ਹੋਊਗਾ ਤੇ ਉਹਦਾ ਵੀ ਟਾਈਮ ਸੌਖਾ ਲੰਘ ਜਾਏਗਾ। 4 ਕਿੱਲੇ ਜ਼ਮੀਨ ਬਥੇਰੀ ਹੁੰਦੀ ਆ।
ਆਹੋ, ਨਹੀਂ, ਬਹੁਤੀ ਠੀਕ ਹੈ, ਨਿਕਲ ਜੂਗਾ ਟਾਈਮ ਵਿਚਾਰੀ ਦਾ।
ਹਾਂ।
ਟਾਈਮ ਕਿੱਦਾਂ ਕੱਢਣਾ, ਅੱਗੇ ਇੰਨੀ ਉਮਰ ਪਈ ਆ ਜ਼ਿੰਦਗੀ
ਅਸੀਂ ਤੇ ਐਵੇਂ, ਮੈਂ ਤੇ ਲਵਲੀ ਨਾ ਪਹਿਲੇ ਇਦਾਂ ਹੀ ਸੋਚਦੇ ਸੀ ਵੀ ਯਾਰ ਇਦਾਂ ਨਾ ਕਰਨ ਕੁੜੀ ਨਾਲ, ਪਰ ਨਹੀਂ, ਉਹਨਾਂ ਦੀ ਸੋਚ ਬੜੀ ਵਧੀਆ।
ਪਰ ਉਦੋਂ ਨਾਲ ਜਾਇਓ ਨਾ, ਜਦੋਂ ਪੈਲੀ ਨਾਂ ਕਰਾਣੀ ਆ, ਉਦੋਂ ਨਾਲ ਜਾਇਓ ਵੀ ਜੋਤ ਦੇ ਨਾਂ ਹੀ ਕਰਾਉਣ।
ਚੱਲ ਰਮਨ, ਆਹ ਤੂੰ ਵਧੀਆ ਕੀਤਾ ਵਾ ਵੀ ਜਿਹੜੀ ਜ਼ਮੀਨ ਦੀ ਗੱਲ ਕੀਤੀ ਆ ਵੀ 2 ਕਿੱਲੇ ਉਹਨੂੰ ਲੈ ਦਈਏ ਤੇ ਨਾਲੇ ਉਹ ਵੀ ਟਿਕੀ ਰਹੂਗੀ।
ਮੈਂ ਤੇ ਇਹ ਗੱਲ ਸੋਚੀ ਵੀ ਚੱਲ ਕੋਈ ਗੱਲ ਨਹੀਂ, ਜਿਹੜੀ ਘਰ ਦੀ ਮਾਲਕੀ ਆ ਉਹ ਤਾਂ ਉਹਨੂੰ ਆਉਣੀ ਆਉਣੀ ਆ, ਇਹ ਵੀ ਉਹਦੀ ਚੀਜ਼ ਬਣ ਜੂਗੀ। ਕੱਲ੍ਹ ਨੂੰ ਬੱਚਾ ਹੋਊਗਾ, ਕੰਮ ਆ ਜੂਗਾ। ਇਹ ਆ ਵੀ ਜੋਬਨ ਦੀ ਘਾਟ ਜਿਹੜੀ ਉਹ ਮਹਿਸੂਸ ਤੇ ਹੁੰਦੀ ਰਹਿੰਦੀ ਆ, ਪਰ ਕੀ ਕਰਨਾ ਫਿਰ, ਜੀਂਦੇ ਜੀ ਸਾਰੇ ਕੰਮ ਕਰਨੇ ਹੀ ਪੈਂਦੇ ਆ।
ਉਹ ਮੈਨੂੰ ਇਹ ਸੀ ਵੀ ਚੱਲ 2 ਕਿੱਲੇ ਇਹਨੂੰ ਘਰੋਂ ਆਉਂਦੇ ਆ ਤੇ 2 ਹੋ ਗਏ, 4 ਕਿੱਲੇ ਆ ਤੇ 2 ਲੱਖ ਰੁਪਈਆ ਇਹਨੂੰ ਆ ਜਾਇਆ ਕਰਨਾ ਠੇਕਾ ਹੀ। ਜੇ ਮਹਾਰਾਜ ਕਿਤੇ ਸੁਣ ਲਏ, ਇਹਨੂੰ ਜਵਾਕ ਦੇ ਦੇ, ਚੱਲ ਵਧੀਆ ਹੋ ਜਾਊਗਾ।
ਚਲੋ ਅਸੀਂ ਤੇ ਦਿਨ ਰਾਤ ਇਹੋ ਹੱਥ ਜੋੜਦੇ ਆ, ਪਰ ਇਹ ਆ ਵੀ ਜ਼ਮੀਨ ਵੀ ਕਿਹੜੀ ਮਿਲਦੀ ਆ, ਨਾਲ ਲੱਗਦੀ ਆ। ਤੇ ਮੈਂ ਇਹੋ ਗੱਲ ਹੀ ਸੋਚੀ, ਪੈਸੇ ਜਿਹੜੇ ਤੇ ਰੁੱਡੀ ਵੜ ਜਾਂਦੇ ਆ, ਇੱਕ ਵਾਰ ਹੱਥ ਲਾਉਣ ਦੀ ਦੇਰ ਹੁੰਦੀ ਆ, ਖਰਚੇ ਜਾਂਦੇ ਆ।
ਪਹਿਲੋਂ ਮੈਨੂੰ ਲੱਗਾ ਸੀ, ਮੈਂ ਕਿਹਾ ਵੀ ਚੱਲ ਰਮਨ ਦੀ ਜਿਹੜੀ ਸੋਚ ਆ ਵੀ ਨਹੀਂ ਆ ਚੰਗੀ, ਪਰ ਆਹ ਜਿਹੜੀਆਂ ਤੂੰ ਹੁਣ ਗੱਲਾਂ ਕੀਤੀਆਂ ਨਾ ਤੇ ਬਹੁਤ ਵਧੀਆ ਵਾ।
ਉਹਦੇ ਭਰਾ ਨੂੰ ਵੀ ਮੈਂ ਤਾਂ ਹੀ ਸੱਦਿਆ ਸੀਗਾ, ਮੈਂ ਕਿਹਾ ਕੱਲ੍ਹ ਨੂੰ ਕਵੇ ਨਾ, ਮੈਨੂੰ ਕਿਹੜਾ ਕਿਸੇ ਨੇ ਪੁੱਛਿਆ, ਇਹਨਾਂ ਆਪਣੀ ਮਰਜ਼ੀ ਕੀਤੀ ਆ। ਚੱਲ ਜੇ ਉਹ ਕਹਿਣਗੇ ਤੇ ਲੈ ਲਾਂਗੇ ਪੈਲੀ, ਜੇ ਉਹ ਕਹਿਣਗੇ ਨਹੀਂ ਲੈਣੀ ਤੇ ਪੈਸੇ ਰਹਿਣ ਦਾਂਗੇ।
ਉਹ ਤਾਂ ਹੀ ਤੇ ਮੈਂ ਉਹਨਾਂ ਨੂੰ ਕਿਹਾ ਵਾ ਲਵਲੀ ਨੂੰ, ਮੈਂ ਵੀ ਅਸੀਂ ਜਿਹੜਾ ਬਿਆਨਾ ਬੂਨਾ ਕਰਨਾ ਵਾ, ਤੁਹਾਨੂੰ ਉੱਥੇ ਫੋਨ ਕਰ ਦਾਂਗੇ ਤੇ ਤੁਸੀਂ ਆ ਜਿਓ।
ਨਹੀਂ ਨਹੀਂ, ਇਹਨਾਂ ਨੂੰ ਨਾਲ ਲੈ ਕੇ ਫੇਰ ਹੀ ਸਾਰੇ ਕੰਮ ਕਰਿਓ ਤੁਸੀਂ।
ਮੁੜ ਕੇ ਇਹ ਨਾ ਕਹਿਣ ਵੀ ਹੇਰਾ ਫੇਰੀ ਕਰ ਗਏ ਆ।
ਨਹੀਂ, ਅਸੀਂ ਹੇਰਾ ਫੇਰੀ ਕਾਹਦੀ ਕਰਨੀ ਆ, ਉਹਨਾਂ ਦੇ ਸਾਹਮਣੇ ਹੀ ਸਾਰੇ ਕੰਮ ਹੋਣੇ ਆ। ਪੈਲੀ ਲੈਣੀ ਆ, ਕੁੜੀ ਦੇ ਨਾਂ ਹੋ ਜਾਣੀ ਆ ਤੇ ਚੱਲ।
ਉਹ ਚੱਲ ਵੀ ਉਹਨਾਂ ਦੇ ਅੱਖਾਂ ਦੇ ਸਾਹਮਣੇ ਹੋਇਆ ਹੋਊਗਾ ਸਭ ਕੁਛ ਤੇ ਪਤਾ ਤੇ ਹੋਊ ਉਹਨਾਂ ਨੂੰ।
ਚੱਲ ਕੋਈ ਨਹੀਂ, ਹੁਣ ਤੁਸੀਂ ਤੇ ਦਲਜੀਤ ਜਾ ਕੇ ਨਾ ਸਾਰੀ ਗੱਲ ਉਹਨਾਂ ਨਾਲ ਪੱਕੀ ਕਰ ਆਇਓ।
ਮੈਂ ਖੜਦਾ ਨਾਲ ਦਲਜੀਤ ਨੂੰ ਤੇ ਗੱਲ ਕਰ ਆਉਂਦੇ ਅਸੀਂ ਜਾ ਕੇ।
ਚਲੋ ਠੀਕ ਆ, ਕੱਲ੍ਹ ਤੇ ਛੁੱਟੀ ਆ ਤੇ ਫਿਰ ਸੋਮਵਾਰ ਤੇ ਹੀ ਕੰਮ ਜਾ ਪੈਣਾ।
ਹੁਣ ਸੋਮਵਾਰ ਹੀ ਹੋਣਾ ਜਿਹੜਾ ਵੀ ਹੋਣਾ ਕੰਮ। ਰਮਨ, ਜੇ ਜੋਬਨ ਜਿੰਦਾ ਰਹਿੰਦਾ ਤੇ ਆਹ ਜਿਹੜੇ ਪੰਗੇ ਪੈਣ ਡੇ ਨਹੀਂ ਪੈਣੇ।
ਹੈ ਤੇ ਇਦਾਂ ਹੀ ਆ, ਪਰ ਕੀ ਕਰਨਾ, ਜੋ ਸਾਡੀ ਕਿਸਮਤ ਵਿੱਚ ਲਿਖਿਆ ਸੀ। ਅਸੀਂ ਦੁੱਖ ਵੇਖਣ ਨੂੰ ਜੋ ਬੈਠੇ ਆ, ਧੀਆਂ ਪੁੱਤਾਂ ਦੇ ਦੁੱਖ ਜਿਹੜੇ ਵੇਖੇ ਜਾਂਦੇ ਆ, ਉਹ ਤਾਂ ਸਾਨੂੰ ਪਤਾ ਜਾਂ ਰੱਬ ਨੂੰ ਪਤਾ ਵੀ ਕਿੱਦਾਂ ਦਿਨ ਕੱਟਣ ਡਏ ਆ।
ਓਏ ਆਹੋ, ਇਹ ਤੇ ਗੱਲ ਤੇਰੀ ਠੀਕ ਵਾ। ਉਹ ਤਾਂ ਕਹਿੰਦਾ ਸੀ ਵੀ ਘਰ ਬਣਾਉਣਾ ਵਾ, ਆਹ ਕੰਮ ਕਰਨਾ ਵਾ, ਉਹ ਸਭ ਕੁਛ ਵਿੱਚ ਹੀ ਰਹਿ ਗਿਆ।
ਚੱਲ ਕੀ ਕਰਨਾ। ਮੈਂ ਵੀ ਨਾ ਉਦੋਂ ਮੰਨੀ, ਮੈਂ ਕਿਹਾ ਘਰ ਬਣਾ ਕੇ ਕੀ ਕਰਨਾ ਵਾ, ਚੱਲ ਇੱਕੋ ਘਰ ਦੇ ਵਿੱਚ ਰਹੀ ਜਾਇਓ। ਪਰ ਮੈਨੂੰ ਕੀ ਪਤਾ ਸੀ ਵੀ ਆਹ ਕੰਮ ਹੋਣਾ ਵਾ। ਚੱਲ ਫੇਰ ਵੀ ਚੰਗਾ ਵਾ, ਇੱਕੋ ਥਾਂ ਹੁਣ ਰਹੀ ਜਾਣ ਡਈਆਂ ਵਾ। ਜੇ ਵੱਖੋ ਵੱਖ ਬਣਾ ਲੈਂਦੇ, ਅਸੀਂ ਲੱਕੋਂ ਫਾਹੇ ਆ ਜਾਣਾ ਸੀ, ਨਾ ਉੱਧਰ ਜਾਣ ਜੋਗੇ ਤੇ ਨਾ ਇੱਥੇ ਰਹਿਣ ਜੋਗੇ। ਕੀ ਕਰਦੇ ਫਿਰ?
ਆਹੋ, ਇਹ ਤੇ ਤੇਰੀ ਗੱਲ ਸਹੀ ਆ।
ਚੱਲ ਜੇ ਹੁਣ ਇੱਕ ਜਣੀ ਚੱਲ ਜਾਂਦੀ ਹੈ ਤੇ ਦੂਜੀ ਤੇ ਘਰ ਰਹਿੰਦੀ ਆ ਨਾ।
ਉਹੀ ਤੇ ਗੱਲ ਵਾ, ਇੱਥੇ ਹੁਣ ਜੀਆਂ ਦੇ ਵਿੱਚ ਵਾ। ਚੱਲ ਗੱਲਬਾਤ ਸੰਦੀਪ ਨਾਲ ਕਰਤੀ ਆ ਕਿ ਜਾਂ ਉੱਥੇ ਆਪਣੇ ਘਰ ਵੱਖਰੀ ਇਕੱਲੀ ਨੇ ਬੈਠੀ ਰਿਹਾ ਕਰਨਾ ਸੀ, ਉਹ ਸੋਚਾਂ ਹੀ ਸੋਚਣੀਆਂ ਸੀ। ਜਿੱਦਾਂ ਮਰਜ਼ੀ ਆ, ਅਜੇ ਉਮਰ ਕੁਛ ਨਹੀਂ ਗੀ, ਕਿੰਨੀ ਉਮਰ ਪਈ ਆ ਤੇ ਕਿੱਦਾਂ ਕੱਟਣੀ ਆ। ਮੈਨੂੰ ਤੇ ਨਾ ਦਿਨ ਰਾਤ ਇਹੋ ਹੀ ਝੋਰਾ ਵੱਢ ਵੱਢ ਖਾਈ ਜਾਂਦਾ ਵਾ।
ਉਹ ਕੋਈ ਗੱਲ ਨਹੀਂ ਰਮਨ, ਤੂੰ ਫਿਕਰ ਨਾ ਕਰ, ਜਦੋਂ ਆਪਣੇ ਘਰ ਰੁੱਝ ਗਈ ਨਾ ਤਾਂ ਸਭ ਕੁਝ ਉਹਨੂੰ ਭੁੱਲ ਜਾਣਾ।
ਚਲੋ ਆ ਵੀ ਚੰਗਾ ਹੋਇਆ ਵਾ ਕਿ ਜਿਹੜਾ ਕੁੜੀ ਬਾਰੇ ਨਾ ਉਹਨਾਂ ਨੇ ਆਪੇ ਗੱਲ ਕਰ ਲਈ ਆ।
ਓਏ ਆਹੋ, ਮੈਨੂੰ ਤਾਂ ਟੈਨਸ਼ਨ ਪਈ ਸੀ ਵੀ ਪਤਾ ਨਹੀਂ ਕੀ ਗੱਲ ਹੋਣੀ ਆ ਉੱਥੇ, ਪਰ ਉਹ ਕਹਿਣ ਡੇ ਵੀ ਬੰਨੇ ਨਾਲ ਬੰਨਾ ਲੱਗਣ ਡਿਆ ਵਾ।
ਅੱਛਾ।
ਇਹ ਆ ਵੀ ਬੰਬੀ ਦਾ ਪਾਣੀ ਸਾਡੀ ਦਾ ਵੀ ਜਾਂਦਾ ਤੇ ਉਹਨਾਂ ਦੀ ਵੀ ਹੈਗੀ ਵਿੱਚ।
ਠੀਕ ਆ।
ਉਹਨਾਂ ਕਿਤੇ ਬਾਹਰ ਬੂਰ ਚੱਲ ਜਾਣਾ ਵਾ। ਤੇ ਦਲਜੀਤ ਇਹ ਗੱਲ ਕਹਿਣ ਡਿਆ ਸੀ ਵੀ ਜਿਨ੍ਹਾਂ ਦੀ ਪੈਲੀ ਆ ਨਾ, ਉਹਨਾਂ ਨਾਲ ਵੀ ਮਿਲਾ ਦੇਣਾ ਵਾ ਤੁਹਾਨੂੰ।
ਅੱਛਾ।
ਤੇ ਪਰ ਮੈਂ ਉੱਥੇ ਫਿਰ ਨਾ ਕਰਤੀ। ਮੈਂ ਕਿਹਾ ਨਹੀਂ, ਰਿਸ਼ਤੇਦਾਰੀ ਦਾ ਮਾਮਲਾ, ਉਹ ਕੀ ਸੋਚਣਗੇ।
ਆਹੋ।
ਵੀ ਇਹਨਾਂ ਨੂੰ ਯਕੀਨ ਹੈ ਨਹੀਂ ਇਹਨਾਂ ਤੇ। ਮੈਂ ਕਿਹਾ ਨਹੀਂ ਮਾਸੀ ਜੀ, ਜਿੱਦਾਂ ਵੀ ਤੁਸੀਂ ਕਰੋਗੇ ਨਾ, ਉਦਾਂ ਹੀ ਠੀਕ ਆ।
ਉਹ ਚਲੋ ਕੋਈ ਗੱਲ ਨਹੀਂ ਆ, ਜਿੱਦਾਂ ਵੀ ਉਹ ਕਹਿੰਦੇ ਆ ਨਾ, ਉਦਾਂ ਹੀ ਮੰਨ ਲਓ।
ਆਹੋ, ਉਹ ਨਹੀਂ, ਅਸੀਂ ਤੇ ਹਾਂ ਕਰ ਆਏ ਆ।
ਫੇਰ ਵੀ ਨਾ ਅਸੀਂ ਆ ਕੁੜੀ ਵਾਲੇ, ਹਨਾ?
ਆਹੋ, ਇਹ ਤੇ ਹੈ ਹੀ।
ਗੱਲਬਾਤ ਤੇ ਸਾਨੂੰ ਸਾਰੀ ਮੰਨਣੀ ਪੈਣੀ ਆ।
ਨਹੀਂ, ਮੈਂ ਤੇ ਜੋਤ ਨੂੰ ਵੀ ਪੁੱਛ ਲਿਆ ਸੀ, ਉਹ ਕਹਿੰਦੀ ਵੀ ਤੁਹਾਡੀ ਸਲਾਹ ਨਾਲ ਹੀ ਆ, ਜਿੱਦਾਂ ਤੁਸੀਂ ਕਰਨੀ ਕਰ ਲਓ।
ਨਹੀਂ, ਉਦਾਂ ਠੀਕ ਠਾਕ ਆ ਨਾ ਕੁੜੀ ਉੱਥੇ?
ਹਾਂ, ਠੀਕ ਠਾਕ, ਵਧੀਆ ਵਾ।
ਕੋਈ ਗੱਲਬਾਤ ਨਹੀਂ ਕਰਦੇ ਹੋਰ?
ਉਹ ਪਹਿਲਾਂ ਮਾੜਾ ਮੋਟਾ ਇਹਨਾਂ ਦੇ ਸ਼ੱਕ ਹੁੰਦਾ ਸੀ ਵੀ ਪਤਾ ਨਹੀਂ ਵੀ ਇਹਨਾਂ ਨੇ ਕੀ ਕਰਨਾ ਵਾ ਕੱਲ ਨੂੰ, ਪੈਸਾ ਧੇਲਾ ਆ ਗਿਆ ਤੇ ਕਿਤੇ ਖੋਹ ਖਾ ਨਾ ਲੈਣ।
ਆਹੋ।
ਤੇ ਬਸ ਇਹੋ ਹੀ ਆ ਵੀ ਹੁਣ ਕਹਿਣ ਡੇ ਆ ਵੀ ਜਿਹੜੀ ਪੈਲੀ ਲੈਣੀ ਇਹਦੇ ਨਾਂ ਕਰਾ ਦਿੰਨੇ ਆ। ਜਦੋਂ ਨਾਂ ਹੀ ਇਹਦੇ ਹੋ ਗਈ, ਫੇਰ ਕਿੱਥੇ ਚੱਲ ਜਾਣੀ?
ਆਹੋ, ਤੇ ਬਸ ਠੀਕ ਆ।
ਆਹ।
ਜਦੋਂ ਪੈਲੀ ਉਹਦੇ ਨਾਂ ਹੋ ਗਈ ਤੇ ਫਿਰ ਤਾਂ ਕੋਈ ਗੱਲ ਹੀ ਨਹੀਂ ਆ।
ਨਹੀਂ, ਸਾਰਾ ਕੁਝ ਵਧੀਆ ਹੀ ਆ ਹੁਣ ਉੱਥੇ।
ਚਲੋ
ਇਹ ਆ ਵੀ ਹੁਣ ਕੁੜੀ ਦੇ ਪੈਰ ਲੱਗ ਜਾਣੇ ਆ।
ਚੱਲ ਮੈਂ ਤੇ ਇਹੋ ਹੀ ਕਹਿੰਨੀ ਆ ਕਿ ਹੁਣ ਬਾਬਾ ਨਾ ਵਧੀਆ ਵਧੀਆ ਉਹਦੀ ਸੁਣ ਲਵੇ, ਕਿਤੇ ਰੱਬ ਉਹਨੂੰ ਪੁੱਤ ਦੇ ਦੇ ਨਾ ਤੇ ਕਿਤੇ ਉਹਦੇ ਵੀ ਪੈਰ ਲੱਗ ਜਾਣਗੇ।
ਰੁਪਿੰਦਰ, ਹੁਣ ਇੱਧਰ ਵੀ ਮਾਂ ਪਿਓ ਹੈ ਨਹੀਂ, ਤੇ ਚੱਲ ਇਹ ਆ ਵੀ ਜੇ ਵਿਆਹ ਕੀਤਾ ਤੇ ਉਧਰ ਵੀ ਧੱਕਾ ਹੋ ਗਿਆ, ਤੇ ਚੱਲ ਹੁਣ ਰੱਬ ਸੁਣ ਲੇ ਨਾ ਗਾੜੀ ਤੇ ਸਾਰਾ ਕੁਝ ਵਧੀਆ ਹੋ ਜਾਣਾ ਵਾ।
ਇਹੋ ਤੇ ਮੈਂ ਬਹਿ ਕੇ ਸੋਚਦੀ ਰਹਿੰਦੀ ਆ ਵੀ ਚਲੋ ਗਾੜੀ ਨਾ ਵਧੀਆ ਵਧੀਆ ਹੁਣ ਹੋ ਜੇ ਜੋ ਵੀ ਹੋਣਾ ਵਾ।
ਹੁਣ ਮਾਸੜ ਜੀ ਕਹਿਣ ਡੇ ਵੀ ਸੋਮਵਾਰ ਨੂੰ ਤੁਸੀਂ ਸ਼ਹਿਰ ਆ ਜਿਓ, ਤੇ ਚੱਲ ਮੈਂ ਕਿਹਾ ਕੋਈ ਗੱਲ ਨਹੀਂ, ਚੱਲ ਜਾਂਗੇ ਉਧਰ ਨੂੰ, ਮੁਖਤਿਆਰ ਭਾਜੀ ਨੂੰ ਨਾਲ ਲੈ ਜਾਊਂਗਾ।
ਹਾਂ।
ਤੇ ਆਂਦੇ ਸੀ ਵੀ ਆਪਣੇ ਹੱਥੀਂ ਰਜਿਸਟਰੀ ਕਰਾ ਲਿਓ ਤੁਸੀਂ ਉਹਦੇ ਨਾਂ ਤੇ।
ਚੱਲ ਕੋਈ ਗੱਲ ਨਹੀਂ, ਚੱਲ ਜਿਓ ਨਾਲ।
ਚੱਲ ਕੋਈ ਗੱਲ ਨਹੀਂ, ਉਦੋਂ ਚੱਲ ਜਾਂਗੇ, ਨਾਲੇ ਅੱਖੀਂ ਸਾਰਾ ਕੰਮ ਹੋ ਜਾਊਗਾ, ਨਾਲੇ ਸਾਨੂੰ ਪਤਾ ਹੋਊਗਾ ਵੀ ਉਹਦੇ ਨਾਂ ਹੋ ਗਈ।
ਹੋ ਜਾਊਗਾ, ਚੱਲ ਇਹ ਆ ਵੀ ਪਤਾ ਲੱਗ ਜਾਊਗਾ ਵੀ ਕੁੜੀ ਦੇ ਨਾਂ ਜ਼ਮੀਨ ਹੋ ਗਈ ਆ।
ਓਏ ਆਹੋ।
ਆਹੋ।
ਨਹੀਂ, ਅੱਜ ਤੇ ਸਾਰੇ ਚੰਗੀਆਂ ਹੀ ਗੱਲਾਂ ਕਰਨ ਡੇ ਸੀ। ਇਹ ਸੀ ਵੀ ਹੁਣ ਗਾੜੀ ਵੀ ਚੰਗਾ ਰਹੇ ਤੇ ਫੇਰ ਹੀ ਆ ਨਾ।
ਮੰਮੀ, ਮੈਂ ਵਧੀਆ ਗੱਲ ਕੀਤੀ ਉਹਨਾਂ ਸਾਹਮਣੇ ਸਾਰੀ।
ਲੈ ਪੁੱਤ, ਆਹ ਤੇ ਤੂੰ ਬਹੁਤੀ ਵਧੀਆ ਗੱਲ ਕੀਤੀ ਓ। ਵੇਖ ਲਾ, ਉਹ ਵੀ ਸਾਡੀਆਂ ਗੱਲਾਂ 'ਚ ਆ ਗਏ ਈ ਓ।
ਵੇਖ ਲਓ ਕਿੱਡੀ ਛੇਤੀ ਉਹਨਾਂ ਨੇ ਕਹਿਤਾ, ਸਾਨੂੰ ਸਾਰਾ ਯਕੀਨ ਵਾ ਤੁਹਾਡੇ ਤੇ।
ਮੈਨੂੰ ਪਤਾ ਸੀ ਨਾ, ਤਾਂ ਹੀ ਤੇ ਤੈਨੂੰ ਮੈਂ ਕਿਹਾ ਸੀ ਵੀ ਇਹਨਾਂ ਦੇ ਦੋ ਚਾਰ ਹੀ ਫੇਰੇ ਵੱਜੇ ਨਾ, ਇਹਨਾਂ ਨੇ ਕੰਨਾਂ ਨੂੰ ਹੱਥ ਲਾ ਦੇਣੇ। ਅੱਜ ਹੀ ਵੇਖ ਲਾ, ਖਹਿੜਾ ਛਡਾਉਣ ਨੂੰ ਫਿਰਦੇ ਸੀ।
ਉਹਦੇ ਖਹਿੜਾ ਛਡਾਉਂਦੇ ਫਿਰਨ ਡੇ ਸੀ, ਸਾਨੂੰ ਤੁਹਾਡੇ ਤੇ ਸਾਰਾ ਯਕੀਨ ਵਾ। ਦੱਸੋ ਭਲਾ, ਇੰਨੀ ਛੇਤੀ ਯਕੀਨ ਆ ਗਿਆ ਇਹਨਾਂ ਨੂੰ?
ਚੱਲ ਕੋਈ ਨਹੀਂ ਪੁੱਤ, ਸਾਡਾ ਕੰਮ ਹੋ ਜੇ, ਮੁੜ ਕੇ ਇਹ ਕੌਣ ਤੇ ਅਸੀਂ ਕੌਣ, ਅਸੀਂ ਇਹਨਾਂ ਨੂੰ ਪੁੱਛਣਾ।
ਬਸ ਆਪਾਂ ਉਹੀ ਕੰਮ ਕਰਨਾ, ਇੱਕ ਵਾਰੀ ਪੈਸੇ ਕਢਾ ਕੇ ਨਾ ਪੈਲੀ ਆਪਣੇ ਨਾਂ ਕਰਾ ਲਈਏ।
ਬਸ ਬਸ, ਜਿੱਦਾਂ ਮੈਂ ਸੋਚਿਆ ਨਾ ਉਦਾਂ ਉਦਾਂ ਕਰੀ ਜਾ, ਵੇਖ ਲਈ ਇਹਦੇ ਵਿੱਚ ਤੇਰਾ ਹੀ ਫਾਇਦਾ ਵਾ।
ਬਾਅਦ ਚ ਨਾ ਚੁੱਪ ਕਰਕੇ ਕਿਤੇ ਵਿਆਹ ਕਰ ਦਾਂਗੇ।
ਇਹੋ ਕੰਮ ਹੀ ਹੋਣਾ ਵਾ। ਦਲਜੀਤ ਪੁੱਤ, ਤੂੰ ਫਿਕਰ ਨਾ ਕਰ, ਇੱਕ ਵਾਰ ਨਾ ਪੈਲੀ ਹੱਥ ਵਿੱਚ ਆ ਲੈਣ ਦੇ, ਵੇਖੀਂ ਇਹਨੂੰ ਮੈਂ ਘਰੋਂ ਕਿੱਦਾਂ ਕੱਢਦੀ ਆ।
ਮੰਮੀ ਜੀ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ ਤੁਸੀਂ?
ਕੀ ਕਿਹਾ ਮੈਂ? ਕੋਈ ਗੱਲ ਨਹੀਂ ਕੀਤੀ ਮੈਂ ਤੇ।